ਉਹ ਲੈ ਸਰਪੰਚਾ ਬੁੱਧੂ ਨਗਰ ਦਾ ਉਹ ਬੈਠਾ ਵਾ ਇਹ ਆਪਾਂ ਇਹਨਾਂ ਦੇ ਘਰ ਚੱਲੇ ਹਾਂ ਚਲਾ ਇਹਨੂੰ ਇੱਥੇ ਮੈਂ ਲੈ ਲੈਨੇ ਆ ਗਰਮੀ ਨੇ ਤਾਂ ਲਿਆ ਹੀ ਮਾਰਿਆ ਬੁੱਧੂ ਤੇਰਾ ਇੱਥੇ ਕੀ ਬੰਡਿਆ ਵਾ ਕੀ ਗੱਲ ਸਰਪੰਚਾ ਕਣਕ ਆ ਗਈ ਸਾਡੀ ਫੇਰ ਉਹ ਕਣਕ ਨੂੰ ਰੋਂਦੇ ਰਿਆ ਕਰੋ ਉਹ ਲਾੜਰੀ ਨਿਕਲੀ ਤੇਰੀ ਲਾੜਰੀ ਸਰਪੰਚਾ ਕੋਈ ਨੌਕਰੀ ਵੀ ਕੱਢੋ ਓਏ ਨੌਕਰੀ ਨੂੰ ਘਾਟਿਆ ਪੂਰਾ 2 ਕਰੋੜ ਆਇਆ 2 ਕਰੋੜ ਹੱਥੇ ਨੂੰ ਜਾ ਕੇ ਦੱਸ ਦੇ ਕਿ ਆਧਾਰ ਕਾਰ ਤਿਆਰ ਰੱਖੇ ਅਸੀਂ ਆਉਨੇ ਆ ਹੋ ਵੇ ਲੀਆ ਆ ਲਾਟਰੀ ਵਾਲਾ ਕੀ ਚੱਕਰ ਆ ਉਹ ਲਾਟਰੀ ਨਹੀਂ ਤੁਹਾਡੀ ਲਾਟਰੀ ਜਿੱਦਾਂ ਪਾਈਦੀ ਨਹੀਂ ਲਾਟਰੀ ਹਾਂ ਉਦਾਂ ਤੁਹਾਡਾ 2 ਕਰੋੜ ਨਿਕਲਿਆ ਪੂਰਾ ਹਾਂ ਉਹ ਟਾ ਰੋਣ ਕੋਠੇ ਕੋਠੇ ਉਹ ਨੰਗ ਲੱਥ ਗਏ ਤੁਹਾਡੇ ਨਾਮ ਅਗਰੋਂ ਨੰਗ ਲਾ ਕੇ ਨਾ ਤੇ ਦੇ ਦੋ ਕਿਸ ਨੂੰ ਤੈਨੂੰ ਨਾ ਦੇ ਦਈਏ ਉਹ ਨਾ ਪਰ ਮੈਂ ਵੀ ਨਹੀਂ ਠੀਕ ਆ ਤੂੰ ਨੇ ਭਾਪੇ ਨੂੰ ਦੱਸ ਜਾ ਕੇ ਮੈਂ ਹੁਣ ਸਰਪੰਚ ਨੂੰ ਲੈ ਕੇ ਸਹੀ ਆਈ ਤੁਹਾਡਾਂ ਦੀ ਕਦੀ ਕਿਸਮਤ ਪੂਰੀ ਚ ਨਾਮ ਨਹੀਂ ਨਿਕਲਿਆ ਤੇ ਇਹ ਆਂਦਾ 2 ਕਰੋੜ ਨਿਕਲਿਆ सरपंच ਆ ਝੂੜ ਥੋੜਾ ਮਾਰਦਾ ਹੋਊਗਾ ਚਲ ਪਾਪੇ ਨੂੰ ਜਾ ਕੇ ਦਿੰਨੇ ਖੁਸ਼ਖਬਰੀ 2 ਕਰੋੜ ਯੈਸ ਕਹੇ 2 ਕਰੋੜ ਪਪਾ ਹਾਏ ਹਾਏ ਸਾਡਾ ਤੇ ਬੂਆ ਵੀ ਨਹੀਂ ਹੈਗਾ ਹੁਣ ਮੈਂ ਕੀ ਮਾਰਾਂ ਚਲ ਕੋਈ ਨਹੀਂ ਪਾਪੇ ਨੂੰ ਆ ਜੀ ਮਾਰਦਾ ਪਪਾ ਪਪਾ ਓਪਾ ਪੈਨੋਈ ਨਹੀਂ ਹਵਾ ਮਰੀਏ ਨਾ ਪਾਪੇ ਦੀ ਹਵਾ ਮੁੱਕ ਗਈ ਆ ਗਲ ਥਾ ਪਾਪੇ ਨੂੰ ਪਾਪਾ ਪਾਪਾ ਓ ਰੱਬਾ ਲਾਟਰੀ ਦੇ ਕੇ ਮਗਰੇ ਪਾਪਾ ਚੁੱਕ ਲਈ ਪਾਪਾ ਓਏ ਜੀਰਾ ਵਾ ਮੈਂ ਕੁੜੀ ਹੋਵੇ ਚਾਉਣਿਆ ਤੁਸੀਂ ਤੇ ਮੈਨੂੰ ਮਰਿਆ ਹੀ ਭਾਲ ਦੇ ਜੇ ਵੀ ਮਰ ਜੇ ਓ ਨਾ ਭਰਾ ਤੈਨੂੰ 2-4 ਦਿਨ ਕੋਖੋ ਵੇ ਬਣਾਉਣ ਬੜੀ ਲੰਮੀ ਉਮਰ ਦੇਣ ਦਿਆ ਮੈਨੂੰ ਹੈਂ ਉਹ ਲੰਮੀ ਉਮਰ ਨਹੀਂ ਜਿਹੜੀ ਹੁਣ ਮੈਂ ਤੈਨੂੰ ਗੱਲ ਦੱਸਣ ਲੱਗਾ ਨਾ ਇਹ ਸੁਣ ਕੇ ਤੂੰ ਮਰਦਾ ਤੇ ਨਹੀਂ ਆ ਪਰ ਤੇਰੀ ਜੁਬਾਨ ਨੂੰ ਵਾਲ ਬੋਲਣਾ ਪੈ ਦੇ ਜਰਦਿਆ ਕਿਹੜੀ ਈਡੀ ਕਲੇਣੀ ਗੱਲ ਲੈ ਆਇਆ ਜਿਹੜੀ ਮੈਨੂੰ ਦੱਸਣ ਲੱਗਾ ਕਲੇਣੀ ਨਹੀਂ ਖੁਸ਼ਖਬਰੀ ਦੇਣ ਲੱਗਾ ਤੈਨੂੰ ਇੱਕ ਅੱਜ ਤੱਕ ਨੇ ਤੂੰ ਮੈਨੂੰ ਦੁੱਖ ਭਰੀਆਂ ਖਬਰਾਂ ਦੱਸੀਆਂ ਸਾਰੀਆਂ ਉਹ ਨਹੀਂ सरपंच ਮਿਲਿਆ ਮੈਨੂੰ ਕਹਿੰਦਾ ਪੂਰੀ ਤੁਹਾਡੇ 2 ਕਰੋੜ ਦੀ ਲਾਟਰੀ ਨਿਕਲੀ ਆ। ਉਹ ਜਾ ਤੈਨੂੰ ਐਵੇਂ ਮਾਰਦਾ ਹਣਾ ਸਰਪੰਚ 2 ਕਰੋੜ ਦੀ ਲਾਟਰੀ ਆਪਾਂ ਦੇ ਕੋਈ ਲਾਟਰੀ ਲੂਟਰੀ ਪਾਈ ਨਹੀਂ। ਲੈ ਤੈਨੂੰ ਬਹੁਤ ਪਤਾ ਵਾ ਤੂੰ ਗੜੀ ਕਾਨੂੰ ਕੋ ਲੱਗ ਰਿਆ ਮੈਂ ਤੈਨੂੰ ਪਤਾ ਵਾ ਸਰਕਾਰੀ ਕੰਮਾਂ ਦਾ ਸਰਪੰਚ ਆਗਲਾ ਝੂਠ ਥੋੜਾ ਮਾਰਦਾ ਥੋੜਾ 2 ਕਰੋੜ ਕਿੱਥੋਂ ਨਿਕਲਣਾ ਵਾ ਆਪਣੇ ਦੇ ਨਾਂ ਦੇ ਮਗਰ ਵੀ ਨੰਗ ਲੱਗਦਾ ਤੈਨੂੰ ਮਖੌਲ ਕਰਦਾ ਹਣਾ ਸਰਪੰਚ ਮਖੌਲ ਕਰਨ ਨੂੰ ਮੈਂ ਦੀ ਭਾਦੀ ਆ ਉਹਨੇ ਮੇਰੇ ਨਾਲ ਮਖੌਲ ਕਰਨੇ ਉਹ ਇੱਥੇ ਸਰਕਾਰਾਂ ਦੇ ਬੰਦੇ 11 ਕਰੋੜ ਰੁਪਈਆ ਖਾ ਜਾਂਦੇ ਆ। ਉਥੇ ਸਾਡੇ 2 ਕਰੋੜ ਨਾਲ ਇਹਨਾਂ ਨੂੰ ਕੀ ਫਰਕ ਪੈਣ ਦਿਆ ਉਹ ਮੋਦੀ ਵਾਲੀ ਨਹੀਂ ਖਬਰ ਸੁਣੀ ਤੂੰ ਆਹੋ ਯਾਰ ਉਹ ਕਹਿੰਦਾ ਸੀ ਜਿਦੋਂ ਵੀ 14-14 ਲੱਖ ਰੁਪਈਆ ਦੇਣਾ ਕੀਤਾ ਵਿਆਜ ਲੱਗ ਗਿਆ ਵੇ ਪੈਸਿਆਂ ਦਾ ਪਾਪਾ ਮੇਰੀ ਸੁਣ ਗੱਲ ਗੁਰੂਆ ਤੂੰ ਤੇ 200 ਲੈ ਗਏ ਨਹੀਂ ਮਾਨ ਹੁਣ ਤੇ 2 ਕਰੋੜ ਲੱਗਾ ਤੇਰੇ ਖਾਤੇ 'ਚ ਏਣਾ ਵੇ ਸ਼ਰਾਬੀ ਕਤੇ ਤੂੰ ਨਾਲੀਆਂ ਚ ਡਿੱਗਾ ਫਿਰੇ ਹੁਣ ਸਾਡੀ ਵੀ ਕੋਈ ਇੱਜ਼ਤ ਆ ਨਹੀਂ ਵੇ ਦੇਖਦਾ ਮੈਂ ਨਾਲੀਆਂ 2 ਕਰੋੜ ਮੇਰੇ ਖਾਤੇ 'ਚ ਆਇਆ ਨਾ ਪਰੇ ਪਰੇ ਹੋ ਗਏ ਬਹੁਤ ਫਿਰ ਮੇਰੇ ਲਾਗੋ ਮਾਣ ਉਹ ਨਹੀਂ ਨਹੀਂ ਅਸੀਂ ਤੇਰੇ ਪੁੱਤ ਆ ਇਦਾਂ ਕਿਦਾਂ ਪਰੇ ਪਰ ਇੱਕ ਗੱਲ ਮੇਰੀ ਸੁਣ ਪਾਪਾ ਮੇਰਾ ਇੱਕ ਯਾਰ ਨਾ ਮਨਿੰਦਰ ਹਾਂ ਉਹ ਆਂਦਾ ਹੈਗਾ ਮੇਰੇ ਪਾਪੇ ਨੇ ਸਾਨੂੰ ਕੋਠੀ ਪਾ ਕੇ ਦਿੱਤੀ ਆ ਪਿੰਡ 'ਚ ਸਾਰਿਆਂ ਤੋਂ ਉੱਚੀ ਸਾਡੀ ਕੋਠੀ ਆ ਤੇ ਤੂੰ ਸਾਡੇ ਨੇ ਕੀ ਕਰੇਗਾ ਉਹ ਮੈਂ ਉਹਨੇ ਤੇ ਕੋਠੀ ਪਾ ਕੇ ਦਿੱਤੀ ਆ ਹਾਂ ਮੈਂ ਪੁੱਤ ਤੁਹਾਨੂੰ ਇਹੋ ਜਿਹਾ ਬੰਗਲਾ ਬਣਾ ਕੇ ਦੇਣਾ ਨਾ ਜਿਹੜੀ ਚੀਜ਼ ਨੂੰ ਤੁਹਾਡਾ ਦਿਲ ਕਰੂਗਾ ਨਾ ਹਾਂ ਉਹ ਸੋਚ ਨਾ ਪਦੇਓ ਉਹ ਚੀਜ਼ ਆ ਜਾਣੀ ਉਸੇ ਵੇਲੇ ਹਾਜ਼ਰ ਹੂੰ ਕੋਟ ਕੋਨ ਕੌਨ ਨੱਪੇ ਇੰਨਾ ਔਖਾ ਜਾਦ ਲੱਦਰ ਦਿਓ ਮਾਰੇ ਸੋਚ ਵੀ ਨਹੀਂ ਨੱਪ ਸਕਦੇ ਤੁਸੀਂ ਇੰਨੇ ਪਾਹੇ ਆ ਜਾਣੇ ਤੇ ਹਲੇ ਵੀ ਸੋਚਾਂ ਤੇ ਰਹਿਣਾ ਵੇ ਕਦੋਂ ਕਹਿੰਦਾ ਸਰਪੰਚ ਆਉਣਾ ਵਾ ਬਸ ਉਹ ਤੇ ਆਉਣ ਲੱਗੇ ਆ ਉਹ ਆਂਦਾ ਜਾ ਕੇ ਜਗਾ ਜੁਗਾ ਬਣਾਉ ਮੈਂ ਤੇ ਨਿੱਕਾ ਕੋਠੇ ਰਾਂ ਧਾਦੀਆ ਪਹਿਲਾ ਕੋਠੇ ਪਾਣੀ ਨਹੀਂ ਨਹੀਂ ਵਧਿਆ ਸਰਪੰਚ ਨੂੰ ਆ ਲੈnde ਫੇਰ ਢੋਣੇ ਆ ਪਪਾ ਮੈਂ ਨਹੀਂ ਹੁਣ ਤੁਰ ਕੇ ਸਕੂਲੇ ਜਾਇਆ ਕਰਨਾ ਮੈਨੂੰ ਅੰਗਰੇਜ਼ੀ ਸਕੂਲੇ ਪਾਓ ਗੱਡੀ ਆ ਔ ਪੋਤਾ 2 ਕਰੋੜ ਲੱਗੇ ਆਪਾਂ ਪੜਨਾ ਓਏ ਹੁਣ ਤੇ ਆਪਾਂ ਲੋਕਾਂ ਨੂੰ ਪੜਨੇ ਪਉਣਾ ਓ ਗੁਰਗਾ 2 ਕਰੋੜ ਪਾਪਾ ਇਹਨੂੰ ਲਾਦਾ ਪਤਾ ਹੀ ਨਹੀਂ ਪਤਾ ਲੈ ਲਾਦਾ ਪਾਪਾ ਤੈਨੂੰ ਨਹੀਂ ਆਦਾ ਮੇਰੀ ਗੱਲ ਸੁਣ ਲੈ ਹੈਗਾ ਤੂੰ ਬੁੱਧੂ ਆ ਇਹ ਨਾ ਮੈਂ ਕਿ ਆਪਣੀਆਂ ਸਾਰੇ ਰੰਗ 'ਚ ਕੋਈ ਭੰਗ ਪੈ ਜੇ ਚ ਮੈਨੂੰ ਸੱਤ ਲਈਏ ਪੜਿਆ ਲਿਖਿਆ ਹੈਗਾ ਉਹ ਉਹਨੂੰ ਪੁੱਛਦੇ ਆ ਭਲਾ ਕੋਈ ਆਈ ਗੱਲ ਤੁਸੀਂ ਨਾ ਤਾਨੂੰ ਨਹੀਂ ਯਕੀਨ ਆਉਣਾ ਮੇਰੇ ਤੇ ਤੈਨੂੰ ਤੇਰੇ ਪੁੱਤ ਤੇ ਮਾਤਸ ਜੀ ਨਹੀਂ ਸ਼ਰੀਕਾਂ ਨੂੰ ਸੱਦਣ ਡਿਆ ਵਾ ਓਹ ਹੋ ਫੇਲ ਵੀ ਪੜਿਆ ਲਿਖਿਆ ਵਾ ਥੋੜਾ ਬੋਲਾ ਤੈਨੂੰ ਕੀ ਪਤਾ ਤੂੰ 7ਵੀਂ ਜੋ 7 ਤਰੀ ਦੇ ਫੇਲ ਹੋਇਆ ਇਹ ਤੇ ਸਾਨੂੰ ਵੇਖ ਕੇ ਉਦੋਂ ਨਹੀਂ ਕਰਦੇ ਤੇ ਤੂੰ ਇਹਨਾਂ ਦੇ ਕੰਨੀ ਪਾਉਣ ਨਾ ਜਾ ਸੱਦ ਲੈ ਫਿਰ ਸੱਦਣਾ ਵਾਰੇ ਜਾ ਬਿੱਟੂ ਸੱਦ ਕੇ ਲਿਆ ਤੇ ਮੈਨੂੰ ਆਵਾਜ਼ ਮਾਰ ਕੇ ਲਿਆ ਲਿਆ ਚ ਮੇਰੇ ਨਾਲ ਦਾ ਤਾ ਮੇਰੇ ਨਾਲੋਂ 2 ਕਲਾਸ ਅੱਗੇ ਕੀ ਪੜ ਗਿਆ ਤੂੰ ਤੇ ਉਹਨੂੰ ਹੀ ਮਾਸਟਰ ਸਮਝ ਲਿਆ ਯੋ ਲਾਟਰੀ ਕਿਹਦੀ ਦੇ ਲਈ ਤਹਾਡੀ ਪਾਪਾ ਜੀ ਫਿਰ ਮੇਰੀ ਮੰਨੀ ਜਾਣੀ ਤੂੰ ਗੋੜਿਆ ਜਾਓ ਲਿਆ ਸੱਦ ਕੇ ਸੱਦ ਲੋ ਭਰਾਵਾ ਫਿਰ ਉਹ ਲੈ ਤੇ ਮਹਿਣੀ ਵੀ ਆਈ ਗਈ ਹੈ ਲੈ ਉਹ ਇੱਥੇ ਤੇ ਇੱਕ ਨਹੀਂ ਮਾਨੇ ਸਿੰਡਲ ਜਾਂ ਦੋਵਾਂ ਨੂੰ ਚੁੱਕੀ ਲਿਆਉਣ ਡਿਆ ਹੁਣ ਨੀਆਂ ਪੂਰੀਆਂ ਪੈਣੀਆਂ ਹੋ ਗਿਆ ਕਲੈਨ ਪਣ ਬਾਕੀ ਨਹੀਂ ਬਾਂ ਪਾਣੀ ਜੀ ਉਹ ਬੱਲੇ ਪੁੱਤ ਕੀ ਹਾਲ ਆ ਓਏ ਆਹੋ ਆਹੋ ਬਲਾਈ ਆ ਆਜੋ ਬੇਓ ਇੱਧਰ ਬਹਿਣ ਦੇ ਮੁੰਿਆਂ ਨੂੰ ਐਨੂੰ ਉਹ ਥਿਰਤੇ ਨਾ ਭਾਲਾਂ ਮੈਂ ਆ ਬਹਿ ਜਾਣਾ ਵੇ ਜਗਾ ਕਿੰਨੀ ਬਹੁਤ ਬਹੁਤ ਪੁੱਤ ਬਹੁਤ ਬਹੁਤ ਬੈਠੋ ਬੈਠ ਯਾਰ ਤੇ ਮੈਂ ਇੱਥੇ ਬਹਿ ਪੁੱਤ ਸਰਪੰਚ ਮਿਲਿਆ ਇਸ ਵੇ ਬੱਦੂ ਨੂੰ ਅੱਛਾ ਜੀ ਭਲਾ ਕੋ ਲਾਟ ਰੀਆਂ ਲੂਟ ਰੀਆਂ ਨਿਕਲ ਡੀਆਂ ਵਾ ਪਿੰਡ ਦੇ ਵਿੱਚ ਕਿਹੜੀ ਲਾਟ ਰੀ ਤਾਂ ਜੀ ਓਏ ਯਾਰਾ ਬੱਦੂ ਸੁਣ ਕੇ ਆਏ ਸਵੇਰੇ ਸਰਪੰਚ ਕੋ ਪਿੰਥਰ ਪਿੰਥ ਕਹਿੰਦਾ ਵੀ ਤੁਹਾਡੀ 2 ਕਰੋੜ ਦੀ ਲਾਟਰੀ ਨਿਕਲੀ ਆ ਉਹ ਤਾਇਆ ਜੀ ਇਦਾਂ ਦੀ ਕੋਈ ਗੱਲ ਨਹੀਂ ਤੇ ਹੈ ਹੀ ਬੱਦੂ ਲੱਗੀ ਕਿ ਨਾ ਅਗਲੇ ਤੇ ਕਾਲਜੇ ਚ ਅੱਗ ਹੋਰ ਦੱਸ ਇਹਨਾਂ ਨੂੰ ਸ਼ਰੀਕਾਂ ਨੂੰ ਸੱਦ ਕੇ ਬਹਿ ਗਿਆ ਉਹ ਨਹੀਂ ਪੁੱਤ ਦੱਸ ਮੈਨੂੰ ਕੋਈ ਹੈ ਇਦਾਂ ਦੀ ਗੱਲ ਕੋਈ ਸਰਕਾਰ ਨੇ ਕੋਈ ਖਬਰ ਕੋਈ ਆਈ ਟੀਵੀ ਦੇ ਵਿੱਚ ਉਹ ਤਾਇਆ ਜੀ ਇਦਾਂ ਦੀ ਕੋਈ ਗੱਲ ਨਹੀਂ ਆ ਜੇ ਇਦਾਂ ਸਰਕਾਰ ਦੋ ਦੋ ਕਰੋੜ ਦੇਣ ਦਾ ਵੀ ਫੇਰ ਤੇ ਸਰ ਗਿਆ ਇਹ ਨਹੀਂ ਚਾਹੁੰਦੇ ਕਾਮਯਾਬ ਹੋ ਜਾਈਏ ਤੂੰ ਹੋਰ ਦੱਸ ਇਹਨਾਂ ਨੂੰ ਮੈਂ ਤਾਂ ਤੈਨੂੰ ਤੇਨੂੰ ਤੇਰੇ ਪੱਧ ਤੇ ਵਿਸ਼ਵਾਸ ਨਹੀਂ ਨਾ ਹੈਗਾ ਉਹ ਚੱਲ ਸਰਪੰਚ ਨੇ ਫੇ ਆਈ ਜਣਾ ਵਾ ਕਦੋਂ ਕਹਿੰਦਾ ਸੀ ਆਉਣਾ ਸਰਪੰਚ ਅਮਦੇ ਹੋਣੇ ਆ ਕਿ ਅਗਲੇ ਚੱਲ ਫੇ ਬਹਿ ਜਾ ਝੰਮਿਆਂ ਸਰਪੰਚ ਆਉਣ ਹੀ ਵਾਲਾ ਕੋਈ ਨਹੀਂ ਫੇ ਕੋਈ ਨਹੀਂ ਕਰ ਲੈਣੇ ਸਰਪੰਚ ਨਾਲ ਗੱਲ ਆ ਗੇ ਕਰਨੀ ਕਿਉਂ ਨਹੀਂ ਆ ਤੁਹਾਨੂੰ ਤੇ ਅੱਗੇ ਆਹਨੂੰ ਵੇਖ ਕੇ ਤਾਂ ਜੜ ਦੇਣੀ ਆ ਤੁਹਾਡੇ ਕੁੱਲੇ ਕਿਤੇ ਸਵਾਰੇ ਜਣੇ ਉਹ ਬਹਿ ਚੁੱਪ ਕਰਕੇ ਕੁੱਲੇ ਤੇਰੇ ਨੂੰ ਏਡਾ ਹੋ ਗਿਆ ਕਿਤੇ ਕੁਝ ਕੋਈ ਗੱਲ ਨਹੀਂ ਪੁੱਤ ਕੋਈ ਨਹੀਂ ਸਰਪੰਚ ਆਉਂਦਾ ਆਪਾਂ ਕਰਦੇ ਗੱਲ ਉਹ ਜਾ ਇੱਥੋਂ ਉੱਠ ਕੇ ਪਰੇ ਜਾ ਪਾਪਾ 2 ਕਰੋੜ ਇਹ ਫੜਦਾ ਸ਼ਰੀਕਾਂ ਦਾ ਦਿਲ ਇਹ ਸੜਦਾ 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 ਓਏ ਕੋਈ ਨਹੀਂ ਪੁੱਤ ਜਿੰਨਾ ਚਿਰ ਸਰਪੰਚ ਆਉਂਦਾ ਨਾ ਇਹਦਾ ਮੁਜਰਾ ਦੇਖੋ ਨਾ ਚਿਰ ਕੋਈ ਗੱਲ ਨਹੀਂ ਕਰਨਦਾ ਇਹਨੇ ਲੱਛਣ ਕੀ ਕਰਦਾ ਹੈ ਦਰਾ ਸਿੰਘ ਜੀ ਓਏ ਇਹਨਾਂ ਦੇ ਕੋਈ ਕੁੰਡੀ ਕੰਡੀ ਨਹੀਂ ਰੱਖੀ ਬੂਏ ਨੂੰ ਬੰਦਾ ਖੜਕਾਵੇ ਕੀ ਕਲ 2 ਵਜੇ ਉਹ ਘੜਕਾ ਲੈਣੇ ਆ ਫਿਰ ਦਰਾ ਸਿੰਘ ਜੀ ਉਹ ਲੈ ਸਰਪੰਚ ਹੁਣ ਵੀ ਆ ਹੀ ਗਏ ਸੀ ਹੋਰ ਤਾਂ ਪਾਪਾ ਸਰਪੰਚ ਆਜੋ ਮੁੜਿਓ ਆਜੋ ਆਜੋ ਆਹ ਆ ਗਿਆ ਸਰਪੰਚ ਪਾਪਾ ਆਜਾ ਹੁਣ ਇਹ ਜਿੱਦ ਉਹ ਪਾਣੀ ਦਾ ਪਾਣੀ ਹੁਣ ਇਹ ਜਿੱਦ ਉਹ ਪਾਣੀ ਦਾ ਪਾਣੀ ਸ਼੍ਰੀ ਕਨੂਹਰਾ ਦੇ ਮਾਤਾ ਰਾਣੀ ਸ਼੍ਰੀ ਕਨੂਹਰਾ ਦੇ ਮਾਤਾ ਰਾਣੀ 2 ਕਰੋੜ ਪਾਪਾ ਦੇਖਾ ਪੰਡ ਚੁੱਕੀ ਆ ਆ ਗਿਆ ਆ ਗਿਆ ਦਰਾ ਸਿੰਘ ਆ ਚੁੱਕੋ ਵੀ ਆਪਣੀ ਲਾੜੜੀ ਹਾਂ ਉਹ ਐਚ ਲਾਟਰੀ ਏਤੀ ਆ ਗਿਆ ਹੋਰੇ ਤੇ ਕੁੱਤਾ ਬੱਧਾ ਪਾਪਾ ਐ ਚੀ 2 ਕਰੋੜ ਪੁੱਤ ਬੱਦੂ ਮੈਂ ਕਿਦਾਂ ਸੁਣਿਆ ਸੀ ਹਾਂਜੀ ਵੀ ਰੱਬ ਜਨੋਂ ਵੀ ਦਿੰਦਾ ਵਾ ਨਾ ਛੱਪੜ ਫਾੜ ਕੇ ਹੀ ਦਿੰਦਾ ਵਾ ਭਾਰਾ ਤੱਪੜ ਪਾੜ ਕੇ ਤੇ ਪਹਿਲੀ ਵਾਰੀ ਵੇਖਿਆ ਤੱਪੜ ਚ ਲਾਟਰੀ ਪਾਪਾ ਤੱਪੜ ਵੀ ਗੋਏ ਵਾਲਾ ਹੀ ਓਏ ਤੁਹਾਨੂੰ ਬਹੁਤ ਪਤਾ ਵਾ ਦੱਸੋ ਸਰਪੰਚ ਸਾਹਿਬ ਕੀ ਗੱਲ ਐ ਤੁਹਾਡੀ ਲਾਟਰੀ ਨਿਕਲੀ ਸੀ ਤਹੀਂ ਲਾਡਰੀ ਲੈ ਕੇ ਆਏ ਆ ਬੁੱਧ ਨੂੰ ਦੱਸਿਆ ਏ ਅੱਜ ਤੱਕੋ ਲਾਡਰੀ ਤੇ ਤਾਰਦਾ ਤੁਹਾਡੀਆਂ ਵੋਟਾਂ ਦਾ ਮੁੱਲ ਹੁਣ ਨਾ ਕਿਉਂ ਸਰਪੰਚ ਮਾੜਾ ਵਾ ਆ ਦੱਸੋ ਹੁਣ ਕਿੱਥੇ ਰੱਖੀਏ ਸਰਪੰਚ ਸਾਹਿਬ ਇੱਥੇ ਇੱਥੇ ਰੱਖ ਦੋ ਠੰਡ ਪਾ ਦੋ ਕਲੇਜੇ ਤੇ ਰੱਖੋ ਵਾ ਚੁੱਪ ਕਰਕੇ ਛਾਤੀ ਤੇਰੀ ਤੇ ਹੋਰ ਨਾ ਠੰਡ ਪਾ ਦਈਏ ਸਰਪੰਚ ਸਾਹਿਬ ਵਹ 2 ਕਰੋੜ ਆਇਆ ਵਾ ਓਏ ਆਹੋ ਸੱਚੀ ਆਇਆ ਵਾ ਤਾਂ ਉਹਦੇ ਚ ਹੀ ਆਈ ਏ ਤੁਹਾਡੀ ਲਾਡਰੀ ਏ ਬੁੱਧੋ ਜੀ ਲੜ ਆਇਆ ਮੇਰਾ ਸੀਨਾ ਸਾੜ ਦੇ ਮੇਰਾ ਓਏ 2 ਕਰੋੜ ਆ ਗਿਆ 2 ਕਰੋੜ ਸਰਪੰਚ ਸਾਹਿਬ 2 ਕਰੋੜ ਆਇਆ ਕਾਦਾ 2 ਕਰੋੜ ਗ੍ਰਾਂਟ ਆਈ ਆ ਪਿੰਡ ਦੀ ਉਹਦੇ ਵਿੱਚੋਂ ਤੇ ਇਹ ਲਾੜੀ ਆਈ ਇਹਨਾਂ ਦੀ ਪਿੰਡ ਨੂੰ ਗ੍ਰਾਂਟ ਆਈ ਆ ਸਾਡਾ ਵੀ 2 ਕਰੋੜ ਆਇਆ ਤੁਹਾਡੇ ਇਕੱਲਿਆਂ ਦੇ ਤੁਸੀਂ ਮਾਮੇ ਲੱਗਦੇ ਨੇ ਸਾਰੇ ਪਿੰਡ ਦੀ ਆਈਆਂ ਲਾੜੀ ਬੁੱਦੂਆ ਰੱਬ ਕਰਕੇ ਤੇ ਮਰੀ ਜਾਵੇਂ ਕੁੜੀ ਹੋਇਆ ਮੈਨੂੰ ਟੈਗ ਹੋ ਚੱਲਿਆ ਹੁਣ ਹੋਰ ਸਾਥ ਸ਼ਰੀਕਾਂ ਨੂੰ ਪੈ ਗਿਆ ਨਾ 2 ਕਰੋੜ ਦਾ ਘਾਟਾ ਤੈਨੂੰ ਕਿਹਨੇ ਕਹਾ ਬੁੱਦੂਆ ਉਹ ਮੈਨੂੰ ਤਾਂ ਇਹਨੇ ਕਿਹਾ ਸੀ ਵੈਲੀ ਜਣੇ ਕਿਉਂ ਵੈਲੀਆ ਤੂੰ ਕਿਹਾ ਸੀ ਮੈਂ ਨਹੀਂ ਇਹਨੂੰ ਕੁਝ ਵੀ ਕਿਹਾ ਸਦਾਈ ਜਾ ਹੈਗਾ ਸਰਪੰਚ ਸਾਹਿਬ ਉਹ ਮੈਂ ਵੀ ਇਹਨੂੰ ਲਾਟਰੀ ਕਿਹਾ ਸੀ ਫੇਰੇ 2 ਕਰੋੜ ਦਾ ਕੀ ਰੌਲਾ ਉਹ ਤਾਇਆ ਜੀ ਰੋਲਾ ਕੋਈ ਨਹੀਂ ਆ ਰੋਲਾ ਸਾਰਾ ਨਾ ਪੜਤਾ ਦਾ ਜੇ ਚਾਰ ਅੱਖਰ ਤੁਸੀਂ ਪੜੇ ਹੁੰਦੇ ਤੇ ਗਾਂ ਤੁਹਾਡੇ ਨਿਆਣੇ ਵੀ ਪੜਦੇ ਹੋਰ ਘਰਾ ਬੇਤੀ ਉਹ ਜਿਹੋ ਜੇ ਤੁਸੀਂ ਜਿਹੋ ਜੇ ਤੁਹਾਡਾ ਸਰਪੰਚ ਆ ਜਿਹੋ ਜੇ ਗਾਉਣ ਵਾਲੇ ਉਹੋ ਜੇ ਵਜਾਉਣ ਵਾਲੇ ਆ ਗੱਲ ਤੇ ਪੁੱਤ ਤੇਰੀ ਸਹੀ ਆ ਸਰਪੰਚ ਸਾਹਿਬ ਆ ਦੇ ਵਿਖਾਓ ਆ ਤੱਪੜ ਚ ਕਿਹੜੀ ਬਲਾ ਲਿਆਂਦੀ ਤੁਸੀਂ ਬਲੇੜ ਗਏ ਉਹ ਤੱਪੜ ਚ ਘੜਾ ਬਾਂਦਰ ਬਣਿਆ ਵਾ ਵਿਖਾਓ ਬੰਦੇ ਖੋਲ ਕੇ ਕੀ ਆ ਇਹਦੇ ਆ ਕੀ ਆ ਉਹ ਸਰਪੰਚ ਆ ਗਈ ਤੇ ਇਹੋ ਹੀ ਆ ਲਾੜਰੀ ਇਹ ਕਿਹੜੀ ਗੱਲਾਂ ਉਹ ਜਿੱਦਾਂ ਸਰਕਾਰ ਰੱਛ ਨਹੀਂ ਦਿੰਦੀ ਖਾਨ ਨੂੰ ਹਾਂ ਉਦਾਂ ਸਰਕਾਰ ਨੇ ਸਕੀਮ ਚਲਾਈ ਹੈ ਇਹਦੀ ਵੀ ਅੱਛਾ ਇਹ ਵੀ ਘਰ ਘਰ ਆਉਂਡੀਆਂ ਵਾ ਵਾਹ ਭਈ ਆ ਵੀ ਸਹੀ ਆ ਪਾ ਪਾਈ ਵਾਹੇ ਸਰਕਾਰ ਨਾਲ ਆਂਦੀ ਨਹੀਂ ਖਾਨ ਨੂੰ ਤੇ ਦੇਣੀ ਨਹੀਂ ਆ ਤੇ ਕੱਢਣ ਨੂੰ ਅੱਜ ਗਾੜ ਦਿਆ ਦੇ ਤਾ ਕਿ ਖਾਈ ਜਾ ਤੇ ਕੱਢੀ ਜਾਓ ਖਾਈ ਜਾ ਤੇ ਕੱਢੀ ਜਾਓ ਓ ਚੁੱਪ ਓ ਸੁਣੇ ਨਾ ਹੁਣੇ ਮੁੰਡੇ ਨੇ ਕੀ ਗਿਆ ਚਾਰਜ ਮਾਤਾ ਦਾ ਪੜਿਆ ਹੁੰਦਾ ਨਾ ਤੇ ਅੱਜ ਆਪ ਦੇਣਾ ਵੇਖਣੇ ਪੈਂਦੇ ਨਾਲੇ ਸਰਪੰਚਾ ਯਾਰ ਤੂੰ ਵੀ ਕਹਿ ਸਰਕਾਰ ਨੂੰ ਵੀ ਸਾਨੂੰ ਆਹ ਫ੍ਰੀ ਵਾਲੀਆਂ ਚੀਜ਼ਾਂ ਨਹੀਂ ਚਾਹੀਦੀਆਂ ਤੁਹਾਡੀਆਂ ਹਾਂ ਉਹ ਸਾਡੀ ਪੜ੍ਹਾਈ ਫ੍ਰੀ ਕਰੋ ਸਾਡਾ ਮੈਡੀਕਲ ਫ੍ਰੀ ਕਰੋ ਉਹ ਇਥੇ ਬੱਚੇ ਵੀ ਰੋਣਦੇ ਆ ਤੇ ਬੁੱਢੇ ਵੀ ਰੋਣਦੇ ਆ ਉਹ ਜੀ ਉਹ ਪਾਪਾ ਆਹ ਗੱਲ ਕੀਤੀ ਤੂੰ ਕੈਂਟ ਨਾਲੇ ਫ੍ਰੀ ਦੀਆਂ ਚੀਜ਼ਾਂ ਕੌਣ ਛੱਡਦਾ ਵਾ ਫਰੀ ਫਰੀ ਦੇ ਚੱਕਰ ਚ ਤੇ ਸਾਰੇ ਪੜ ਜਾਣਾ ਆ ਆਹੋ ਨਾਲੇ ਪੁੱਤ ਸਾਡਾ ਬੁੱਢੇ ਠੇਰਿਆਂ ਦਾ ਲਾਜ ਹੋ ਜਾਊਗਾ ਫਰੀ ਹਾਂ ਹੁਣ ਇਹ ਦੱਸੋ ਇਹਦਾ ਕੀ ਕਰਨਾ ਸਵੇਰ ਦਾ ਮੁੰਡਾ ਸਾਡਾ ਨਾਇ ਨਾਇ ਕੇ ਕਮਲਾ ਹੋ ਗਿਆ ਵੀ ਲਾੜਰੀ ਨਿਕਲੀ 2 ਕਰੋੜ ਦੀ ਲਾੜਰੀ ਨਿਕਲੀ ਆ ਤੇ ਤੂੰ ਲਿਆ ਕੇ ਟੱਟੀ ਮਾਰੀ ਸਾਡੇ ਮੱਥੇ